ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਵੰਤ ਖਾਲੜਾ ਜੀ ਨੇ ਜਿਹੜੀਆਂ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਸੀ, ਉਹਦੀ ਸ਼ਨਾਖਤ ਕੀਤੀ, ਉਹਦਾ ਰਿਕਾਰਡ ਬਣਾਇਆ। ਲਿਖਤੀ ਰੂਪ ਵਿੱਚ ਉਹਨਾਂ ਨੇ ਇਹ ਸਭ ਕੁਝ ਕੀਤਾ। ਤੇ ਜਦੋਂ ਸਰਕਾਰਾਂ ਦਾ ਜ਼ੋਰ ਚੱਲਿਆ, ਪਤਾ ਲੱਗਿਆ ਕਿ ਵੱਡੇ ਵੱਡੇ ਅਫਸਰ ਇਹਦੇ ਵਿੱਚ ਟੰਗੇ ਜਾਣਗੇ, ਤੇ ਉਦੋਂ ਜਸਵੰਤ ਸਿੰਘ ਖਾਲੜਾ ਨੂੰ ਲਾਵਾਰਸ ਲਾਸ਼ ਬਣਾ ਕੇ ਰੱਖ ਦਿੱਤਾ। ਬਹੁਤ ਵੱਡਾ ਉਹਦਾ ਇੱਕ ਸ਼ਲਾਘਾਯੋਗ ਕਦਮ ਸੀ। ਕੌਮ ਦੇ ਵਿੱਚ ਜਿਹੜੀ ਗੁੰਡਾਗਰਦੀ ਹੋਈ, ਸਿੱਖਾਂ ਤੇ ਅਤਿਆਚਾਰ ਹੋਏ, ਜਿਹੜੇ ਲਾਵਾਰਸ ਸੀ ਨਿਹੱਥੇ ਮਾਰੇ ਗਏ, ਬੇਕਸੂਰੇ ਮਾਰੇ ਗਏ, ਫੇਕ ਇਨਕਾਊਂਟਰ ਕੀਤੇ ਗਏ, ਉਹਨਾਂ ਦਾ ਉਹਨਾਂ ਨੇ ਰਿਕਾਰਡ ਬਣਾਇਆ ਸੀ। ਸੱਚਾਈ ਹੈ ਇਹ ਲਿਖਤੀ ਰੂਪ ਵਿੱਚ। ਇੱਥੇ ਮੈਂ ਗੱਲ ਇੱਕ ਹੋਰ ਕਹਿਣੀ ਆ, ਉਹ ਪੱਚੀ ਹਜ਼ਾਰ ਲਾਸ਼ ਸੀ ਲਵਾਰਸ, ਤੇ ਜਿਹੜਾ ਹੁਣ ਕੁਝ ਮੇਰੇ ਸਾਹਮਣੇ ਆ ਰਿਹਾ, ਹਿੰਦੂ ਪਰਿਵਾਰਾਂ ਦੀ ਮੈਂ ਗੱਲ ਕਰਦਾ, ਉਹ ਤਾਂ ਘੱਟੋ ਘੱਟ ਇੱਕ ਹਜ਼ਾਰ ਸਟੋਰੀ ਹੈ ਪੂਰੀ। ਇੱਕ ਹਜ਼ਾਰ ਸਟੋਰੀ ਦੇ ਵਿੱਚ ਕਿਤੇ ਚਾਰ ਬੰਦੇ ਨੇ, ਕਿਤੇ ਪੰਜ ਬੰਦੇ ਨੇ, ਕਿਤੇ ਤੀਹ ਬੰਦੇ ਹੈ, ਕਿਤੇ ਡੇਢ ਸੌ ਬੰਦਾ ਹੈ ਜਿਹੜੇ ਮਾਰੇ ਗਏ ਨੇ ਅੱਤਵਾਦ ਵੇਲੇ। ਅੱਛਾ, ਇੱਕ ਹੋਰ ਤੁਸੀਂ ਧਿਆਨ ਦੇ ਨਾਲ ਸੁਣਿਓ, ਜਿਹੜੇ ਪਰਿਵਾਰ ਮੈਨੂੰ ਦੱਸ ਰਹੇ ਨੇ, ਉਹ ਕਹਿੰਦੇ ਅੱਤਵਾਦ ਵੇਲੇ ਅਸੀਂ ਆਪਣੀਆਂ ਜ਼ਮੀਨਾਂ ਪੰਜਾਬ ਦੇ ਵਿੱਚ ਕੌਡੀਆਂ ਦੇ ਭਾਅ ਵੇਚੀਆਂ, ਵੇਚਣੀਆਂ ਪਈਆਂ, ਸਾਨੂੰ ਪੰਜਾਬ ਛੱਡ ਕੇ ਜਾਣਾ ਪਿਆ। ਜਿਹੜੀਆਂ ਜ਼ਮੀਨਾਂ ਦੀ ਕੀਮਤ ਅੱਜ ਇੱਕ ਕਰੋੜ ਤੋਂ ਲੈ ਕੇ ਪੰਜ ਕਰੋੜ ਤੱਕ ਦਾ ਕਿੱਲਾ ਹੈ। ਪਿੰਡਾਂ ਦੇ ਵਿੱਚ ਕਿਤੇ ਪੱਚੀ ਲੱਖ ਨੂੰ, ਕਿਤੇ ਤੀਹ ਲੱਖ ਨੂੰ, ਕੋਈ ਕਸਬੇ ਦੇ ਨੇੜੇ ਜ਼ਮੀਨ ਲੱਗਦੀ ਸੀ, ਕੋਈ ਰੋਡ ਤੇ ਲੱਗਦੀ ਸੀ, ਕੋਈ ਕਰੋੜ ਦਾ, ਕੋਈ ਦੋ ਕਰੋੜ ਦਾ, ਪੰਜ ਕਰੋੜ ਤੱਕ ਦਾ ਕਿੱਲਾ ਹੈ ਹੁਣ, ਜਿਹੜਾ ਉਸ ਵਕਤ ਕੌਡੀਆਂ ਦੇ ਭਾਅ ਵੇਚ ਕੇ ਜਾਣਾ ਪਿਆ ਉਹਨਾਂ ਪਰਿਵਾਰਾਂ ਨੂੰ। ਖੇਤੀ ਕਰਨ ਵਾਲੇ ਪਰਿਵਾਰ ਸੀ, ਆਪਣਾ ਆੜ੍ਹਤ ਦਾ ਕੰਮ ਕਰਦੇ ਸੀ। ਤੇ ਹੁਣ ਉਹਨਾਂ ਪਰਿਵਾਰਾਂ ਦੀ ਜਿਹੜੀ ਗਿਣਤੀ ਹੈ ਨਾ, ਆ ਜਿਹੜੇ ਬਖਸ਼ੀਸ਼ ਸਿੰਘ ਵਰਗੇ ਫੁਕਰੇ, ਦਲਜੀਤ ਬਿੱਟੂ ਵਰਗੇ ਭਕਾਈ ਮਾਰਦੇ ਨੇ ਚੈਨਲਾਂ ਤੇ ਬਹਿ ਕੇ, ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਜੇ ਹਿੰਦੂ ਪਰਿਵਾਰਾਂ ਦੀ ਗੱਲ ਕਰਨ, ਉਹਦੇ ਵਿੱਚ ਸਿੱਖ ਵੀ ਆਉਂਦੇ ਆ, ਇਕੱਲੇ ਹਿੰਦੂ ਨਹੀਂ ਜਿਹੜੇ ਨਜਾਇਜ਼ ਮਾਰੇ ਇਹਨਾਂ ਨੇ। ਖੱਤਰੀ ਪਰਿਵਾਰ ਵੀ ਉਹਦੇ ਵਿੱਚ ਆਉਂਦੇ ਆ। ਉਹਨਾਂ ਦੀ ਗਿਣਤੀ ਲੱਖ ਤੋਂ ਟੱਪੂਗੀ ਜਿਹੜੇ ਇਹ ਅੱਤਵਾਦ ਵੇਲੇ ਇਹਨਾਂ ਨੇ ਕਤਲ ਕੀਤੇ ਆ, ਮਾਰੇ ਗਏ ਨਜਾਇਜ਼। ਜਦੋਂ ਮੈਂ ਜਸਵੰਤ ਸਿੰਘ ਖਾਲੜਾ ਦੀ ਗੱਲ ਕਰਦਾ, ਬਹੁਤ ਬਹਾਦਰੀ ਦੇ ਨਾਲ, ਦਲੇਰੀ ਦੇ ਨਾਲ ਉਹਨਾਂ ਨੇ ਕੰਮ ਕੀਤਾ ਸੀ, ਕਿਉਂਕਿ ਉਹਨਾਂ ਨੇ ਸਿਰਫ ਜਿਹੜਾ ਸਿੱਖ ਕੌਮ ਦੇ ਨਾਲ ਅਤਿਆਚਾਰ ਹੋਇਆ ਉਹ ਗੱਲ ਕੀਤੀ ਹੈ।
ਮੈਂ ਸਹਿਮਤ ਉਹਨਾਂ ਨਾਲ, ਪਰ ਕਿਤੇ ਨਾ ਕਿਤੇ ਜਦੋਂ ਇਹ ਅੱਤਿਆਚਾਰ ਹੋਇਆ, ਉਦੋਂ ਹਿੰਦੂ ਪਰਿਵਾਰ ਵੀ ਵਿੱਚ ਆਉਂਦੇ ਆ, ਈਸਾਈ ਪਰਿਵਾਰ ਵੀ ਆਉਂਦੇ ਆ, ਸਿੱਖ ਪਰਿਵਾਰ ਵੀ ਆਉਂਦੇ ਆ। ਜੇ ਇਕੱਲੇ ਹਿੰਦੂ ਪਰਿਵਾਰਾਂ ਦੀ ਗੱਲ ਕਰੋਗੇ ਨਾ, ਤਾਂ ਪੈਂਤੀ ਹਜ਼ਾਰ ਨਹੀਂ, ਇਹ ਲੱਖ ਦੇ ਲਗਭਗ ਹੈ ਜਿਨ੍ਹਾਂ ਨੂੰ ਪੰਜਾਬ ਛੱਡ ਕੇ ਜਾਣਾ ਪਿਆ ਤੇ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਇਹ ਸ਼ਰੇਆਮ ਕਤਲ ਕੀਤੇ ਗਏ, ਘਰਾਂ ਨੂੰ ਅੱਗਾਂ ਲਾਈਆਂ ਗਈਆਂ, ਵੱਡੇ ਵੱਡੇ ਕਾਰੋਬਾਰ ਤਬਾਹ ਕੀਤੇ ਗਏ, ਜ਼ਮੀਨਾਂ ਉਹਨਾਂ ਦੀਆਂ ਕੌਡੀਆਂ ਦੇ ਭਾਅ ਵਿਕੀਆਂ ਉਸ ਵਕਤ। ਇਹ ਗੱਲ ਜਿਨ੍ਹਾਂ ਨੇ ਮੈਨੂੰ ਸੁਣਾਈ ਹੈ ਨਾ, ਉਹ ਬਜ਼ੁਰਗ ਕਹਿੰਦੇ ਜੀ ਨਹੀਂ ਕਰਦਾ ਪੰਜਾਬ ਆਉਣ ਨੂੰ, ਬਹੁਤ ਦੂਰ ਦੂਰ ਜਾ ਕੇ ਡੇਰੇ ਲਾ ਲਏ, ਅਗਲੇ ਪੰਜਾਬ ਛੱਡ ਕੇ ਚਲੇ ਗਏ। ਕੋਈ ਕੈਨੇਡਾ ਚੱਲ ਗਿਆ, ਕੋਈ ਅਮਰੀਕਾ ਚੱਲ ਗਿਆ, ਕੋਈ ਆਸਟ੍ਰੇਲੀਆ ਚੱਲ ਗਿਆ, ਕੋਈ ਇੰਗਲੈਂਡ ਚੱਲ ਗਿਆ, ਕੋਈ ਜਰਮਨ ਬੈਠਾ, ਕੋਈ ਯੂਪੀ ਵਿੱਚ ਚਲੇ ਗਏ, ਕੋਈ ਉੜੀਸਾ ਵਿੱਚ ਚਲੇ ਗਏ, ਕੋਈ ਗੁਜਰਾਤ ਚਲੇ ਗਏ, ਯਾਨੀ ਕਿ ਪੰਜਾਬ ਛੱਡ ਕੇ ਚਲੇ ਗਏ। ਹੁਣ ਜਿਹੜੀਆਂ ਜ਼ਮੀਨਾਂ ਦਾ ਅੱਜ ਭਾਅ ਹੈ, ਉਹ ਜ਼ਮੀਨਾਂ ਕਿਹਨਾਂ ਕੋਲੇ ਨੇ? ਜਿਹੜਾ ਕੋਈ ਅਮੀਰ ਸੀ ਪੰਜਾਬ ਦੇ ਵਿੱਚ ਉਹਨਾਂ ਨੇ ਲਏ ਆ ਜਾਂ ਕੋਈ ਲੀਡਰ ਨੇ ਲਏ ਆ? ਜਾਣੀ ਕਿ ਉਹ ਜ਼ਮੀਨਾਂ ਜਿਹੜੀਆਂ ਖਰੀਦਣ ਵਾਲੇ ਨੇ ਉਹ ਗਰੀਬ ਥੋੜ੍ਹੀ ਹੋਣਗੇ। ਕਈਆਂ ਨੇ ਨਜਾਇਜ਼ ਕਬਜ਼ੇ ਵੀ ਕੀਤੇ, ਧੱਕਾਸ਼ਾਹੀ ਕਰਕੇ ਉਹ ਪਰਿਵਾਰ ਡਰਾਏ ਗਏ ਵੀ ਪੰਜਾਬ ਛੱਡ ਕੇ ਚਲੇ ਜਾਣ। ਇਹ ਗੁੰਡਾਗਰਦੀ ਹੋਈ ਹੈ ਉਸ ਵਕਤ। ਹੁਣ ਜਿਹੜੇ ਬੰਦੇ ਕਹਿੰਦੇ ਕੌਮੀ ਸੰਘਰਸ਼ ਸੀ, ਕੀ ਇਹ ਸਿਧਾਂਤ ਸੀਗਾ ਬਾਬੇ ਨਾਨਕ ਦਾ ਕਿ ਤੁਸੀਂ ਧੱਕੇਸ਼ਾਹੀ ਕਰੋ ਕਿਸੇ ਨਾਲ, ਕਿਸੇ ਦੀਆਂ ਜ਼ਮੀਨਾਂ ਨੱਪੋ? ਇਹ ਬਾਬੇ ਨਾਨਕ ਦਾ ਸਿਧਾਂਤ ਸੀਗਾ? ਪਰ ਮੈਂ ਜਿਹੜੀ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਰਿਹਾ, ਇਹ ਕੋਈ ਇੱਦਾਂ ਨਹੀਂ ਹੈਗਾ ਵੀ ਹਵਾ 'ਚ ਡਾਂਗਾਂ ਨੇ, ਪਾਣੀ 'ਚ ਡਾਂਗਾਂ ਨੇ, ਇੱਦਾਂ ਨਹੀਂ ਹੈਗਾ। ਇਹ ਹਕੀਕਤ ਹੈ, ਇਹ ਪੰਜਾਬ ਦੇ ਵਿੱਚ ਵਾਪਰਿਆ ਸਭ ਕੁਝ। ਇਹ ਸਾਨੂੰ ਮੰਨਣਾ ਪੈਣਾ ਕਿ ਜਿਹੜਾ ਪੰਜਾਬ ਸੋਨੇ ਦੀ ਚਿੜੀ ਜਾਂ ਗੁਰਾਂ ਦੇ ਨਾਂ ਤੇ ਵਸਦਾ ਸੀ, ਉਸ ਗੁਰੂ ਦੇ ਸਿਧਾਂਤ ਨੂੰ ਇਹਨਾਂ ਵੱਡੇ ਅਖੌਤੀ ਜਿਹੜੇ ਕਹਿੰਦੇ ਅਸੀਂ ਕੌਮੀ ਯੋਧੇ ਹਾਂ, ਇਹਨਾਂ ਨੇ ਮੰਨਿਆ ਨਹੀਂ ਸੀ। ਇਹ ਸ਼ਰੇਆਮ ਗੁੰਡਾਗਰਦੀ ਕੀਤੀ ਹੈ। ਪੰਜਾਬ ਦਾ ਮਲੀਆ ਮੇਟ ਉਦੋਂ ਤਾਂ ਹੋਇਆ। ਤੁਸੀਂ ਇਹ ਕਹਿ ਲਓ ਵੀ ਕੁਝ ਉਹ ਲੋਕ ਸੀ ਹਿੰਦੂ ਪਰਿਵਾਰਾਂ ਵਿੱਚੋਂ, ਸਿੱਖ ਪਰਿਵਾਰਾਂ ਵਿੱਚ, ਜਿਹੜੇ ਬਹੁਤ ਵੱਡੇ ਬਿਜ਼ਨਸਮੈਨ ਸੀ, ਜਿਹੜੇ ਪੰਜਾਬ ਲਈ ਕੁਝ ਕਰ ਸਕਦੇ ਸੀ ਤੇ ਅੱਜ ਵੀ ਕਰ ਸਕਦੇ ਆ। ਪਰ ਇਹਨਾਂ ਅੱਤਵਾਦੀਆਂ ਨੇ ਜਿਹੜੀ ਗੁੰਡਾਗਰਦੀ ਕੀਤੀ ਤੇ ਇਹ ਸ਼ਰੇਆਮ ਧੱਕਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।